ਮਾਲੇਰਕੋਟਲਾ ਕਲੱਬ ਵਿਖੇ ਅੱਜ ਜ਼ਿਲ੍ਹਾ ਪ੍ਰੈਸ ਕਲੱਬ ਦੀ ਇੱਕ ਅਹਿਮ ਮੀਟਿੰਗ ਹੋਈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਐਸ ਐਸ ਪੀ ਮਾਲੇਰਕੋਟਲਾ ਸਰਦਾਰ ਹਰਕਮਲਪ੍ਰੀਤ ਸਿੰਘ ਖੱਖ ਅਤੇ ਡੀ ਐਸ ਪੀ ਮਾਲੇਰਕੋਟਲਾ ਸਰਦਾਰ ਗੁਰਦੇਵ ਸਿੰਘ ਨੇ ਸ਼ਿਰਕਤ ਕੀਤੀ। ਇਸ ਮੌਕੇ ਪੱਤਰਕਾਰ ਸਾਥੀਆਂ ਨੇ ਉਹਨਾਂ ਨੂੰ ਅਤੇ ਸ਼ਹਿਰ ਨਿਵਾਸੀਆਂ ਨੂੰ ਦਰਪੇਸ਼ ਸਮੱਸਿਆਵਾਂ ਅਫਸਰਾਂ ਸਾਹਮਣੇ ਰੱਖੀਆਂ। ਗੱਲਬਾਤ ਦੇ ਦੌਰਾਨ ਐਸ ਐਸ ਪੀ ਪੱਤਰਕਾਰਾਂ ਨੂੰ ਦਰਪੇਸ਼ ਸਮੱਸਿਆਵਾਂ ਨੂੰ ਜਲਦ ਹੱਲ ਕਰਨ ਅਤੇ ਪੁਲਿਸ ਤੇ ਪੱਤਰਕਾਰਾਂ ਦੇ ਵਿੱਚ ਵਧੀਆ ਤਾਲਮੇਲ ਪੈਦਾ ਕਰਨ ਦਾ ਭਰੋਸਾ ਦਿਵਾਇਆ। ਇਸ ਮੌਕੇ ਜ਼ਿਲ੍ਹਾ ਪ੍ਰੈਸ ਕਲੱਬ ਦੇ ਪ੍ਰਧਾਨ ਸ਼ਹਾਬੁੱਦੀਨ ਨੇ ਆਏ ਮਹਿਮਾਨਾਂ ਅਤੇ ਪੱਤਰਕਾਰ ਸਾਥੀਆਂ ਦਾ ਧੰਨਵਾਦ ਕੀਤਾ।
ਸਾਡੇ ਡਿਸਟ੍ਰਿਕਟ ਮਾਲੇਰਕੋਟਲਾ ਦੇ ਪ੍ਰੈਸ ਦੇ ਪ੍ਰਧਾਨ ਜੀ, ਉਹਨਾਂ ਦੇ ਕਾਬਲ ਸਾਰੇ ਸਾਥੀ ਮੈਂਬਰ ਸਾਹਿਬਾਨ, ਪਹਿਲਾਂ ਤਾਂ ਮੈਂ ਤੁਹਾਡਾ thanks ਕਰਦਾ, ਤੁਸੀਂ ਮੈਨੂੰ ਮੌਕਾ ਦਿੱਤਾ ਅੱਜ ਤੁਹਾਡੇ ਨਾਲ ਇੰਟਰੈਕਸ਼ਨ ਕਰਨ ਦਾ। ਬਾਕੀ ਮੈਨੂੰ ਲੱਗੇ ਨੂੰ ਤਕਰੀਬਨ ਤਿੰਨ ਮਹੀਨੇ ਹੋ ਗਏ ਇਸ ਡਿਸਟ੍ਰਿਕਟ ਦੇ ਵਿੱਚ ਤੇ ਮੇਰੀ ਤੀਹ ਸਾਲ ਤੋਂ ਉੱਪਰ ਨੌਕਰੀ ਹੋ ਗਈ ਹੈ ਇਸ ਪੁਲਿਸ ਡਿਪਾਰਟਮੈਂਟ। ਕਾਫੀ ਸ਼ਹਿਰਾਂ 'ਚ ਮੈਨੂੰ ਕੰਮ ਕਰਨ ਦਾ ਮੌਕਾ ਮਿਲਿਆ ਔਰ ਇਹਦੇ ਵਿੱਚੋਂ ਮੈਂ ਜਲੰਧਰ 'ਚ ਜ਼ਿਆਦਾ ਨੌਕਰੀ ਕੀਤੀ, ਕਿਉਂਕਿ ਜਲੰਧਰ ਨੂੰ ਮੀਡੀਆ ਹੱਬ ਵੀ ਕਹਿ ਦਿੰਦੇ ਹੈਗੇ। ਉੱਥੇ ਜਿਹੜੇ ਪ੍ਰਿੰਟ ਮੀਡੀਆ ਦੇ ਵੱਡੇ ਅਖਬਾਰ ਪਹਿਲਾਂ ਨਿਕਲਦੇ ਸੀਗੇ, ਉਹਦੇ ਕਰਕੇ ਜ਼ਿਆਦਾ ਫੋਕਸ ਰਹਿੰਦਾ ਸੀ। ਤਾਂ ਉੱਥੇ ਇੱਕ ਉਹਦੇ ਉਹ ਵੀ ਇੱਕ ਰੀਜ਼ਨ ਆ, ਮੇਰਾ ਪ੍ਰੈਸ ਦੇ ਨਾਲ ਹਮੇਸ਼ਾ ਬੜਾ ਅੱਛਾ ਰਾਬਤਾ ਰਿਹਾ ਅੱਜ ਤੱਕ। ਔਰ ਦੂਸਰਾ ਅੱਛਾ ਰਾਬਤਾ ਰਹਿਣ ਦਾ ਕਾਰਨ ਹੈਗਾ ਟਰਾਂਸਪੇਰੈਂਸੀ, ਵੀ ਜਦੋਂ ਕੋਈ ਵੀ ਬੰਦਾ ਜਾਂ ਕੋਈ ਵੀ ਡਿਪਾਰਟਮੈਂਟ ਆਪਣੀ ਗੱਲ ਨੂੰ ਲੁਕਾਉਣ ਦੀ ਕੋਸ਼ਿਸ਼ ਕਰਦਾ ਤਾਂ ਮੀਡੀਆ ਨੂੰ ਨੈਚੁਰਲੀ, ਇੱਕ ਮੀਡੀਆ ਨੂੰ ਨਹੀਂ, ਕਿਸੇ ਨੂੰ ਵੀ ਕਿਉਰਿਓਸਿਟੀ ਹੁੰਦੀ ਹੈ ਵੀ ਇਹ ਗੱਲ ਛੁਪਾਈ ਲੁਕਾਈ ਕਿਉਂ ਜਾ ਰਹੀ ਹੈ, ਜਿਹਦੇ ਲਈ ਮੀਡੀਆ ਆਪਣਾ ਇਨਵੈਸਟੀਗੇਟਿਵ ਜਰਨਲਿਜ਼ਮ ਕਰਦਾ ਤੇ ਉਦੋਂ ਡਿਪਾਰਟਮੈਂਟ ਦੀ ਤੇ ਮੀਡੀਆ ਦੀ ਕਨਫਰੰਟੇਸ਼ਨ ਸ਼ੁਰੂ ਹੋ ਜਾਂਦੀ ਹੈ ਵੀ ਇਹ ਕਿਉਂ ਕਰ ਰਹੇ ਆ। ਸਾਡੇ ਵੱਲੋਂ, ਮੇਰੇ ਵੱਲੋਂ ਖਾਸ ਕਰ ਇੱਦਾਂ ਦਾ ਕੋਈ ਵੀ ਇੱਛਾ ਮੇਰੇ ਦਿਮਾਗ 'ਚ, ਦਿਲ 'ਚ ਨਹੀਂ ਹੈਗੀ ਵੀ ਅਸੀਂ ਕੋਈ ਚੀਜ਼ ਲੁਕਾਉਣੀ ਚਾਹੁੰਦੇ ਹਾਂ ਕਿਸੇ ਕੋਲੋਂ ਵੀ। ਜਿਹੜੀਆਂ ਤੁਸੀਂ ਆਪਣੀਆਂ ਡਿਮਾਂਡਸ ਜਿਹੜੀਆਂ ਅੱਜ ਰੱਖੀਆਂ ਹੈਗੀਆਂ, ਇਹ ਆਲਰੇਡੀ ਮੇਰੇ ਨੋਟਿਸ 'ਚ ਪ੍ਰਧਾਨ ਜੀ ਨੇ ਵੀ, ਤੁਹਾਡੇ ਚੋਂ ਪੰਜ ਚਾਰ ਸੱਜਣ ਹੈਗੇ ਨੇ ਜਿਹੜੇ ਮੇਰੇ ਕੋਲ ਆਏ ਸੀ, ਉਹਨਾਂ ਨੇ ਮੈਨੂੰ ਦੱਸੀਆਂ ਹੈਗੀਆਂ। ਇਹ ਤਾਂ ਆਪਾਂ ਅੱਜ ਹੀ ਦੂਰ ਕਰ ਦਿਆਂਗੇ ਸਾਰੇ, ਟੋਟਲ ਜਿੰਨੀਆਂ ਵੀ ਹੈਗੀਆਂ। ਉਹਨਾਂ ਦੇ ਵਿੱਚ ਸਭ ਤੋਂ ਜਿਹੜੀ ਜ਼ਰੂਰੀ ਡਿਮਾਂਡ ਹੈ, ਜਿਹੜੀ ਮੈਂ ਸਮਝਦਾ ਵੀ ਸਭ ਤੋਂ ਜ਼ਿਆਦਾ ਜ਼ਰੂਰੀ ਹੈ, ਉਹ ਹੈਗਾ ਮਾਣ ਸਤਿਕਾਰ।
ਮੈਂ ਐਜ਼ ਏ ਮੀਡੀਆ ਮੈਂਬਰ ਨਹੀਂ ਕਹਿੰਦਾ ਵੀ ਤੁਹਾਡਾ ਮਾਣ ਸਤਿਕਾਰ ਹੋਣਾ ਚਾਹੀਦਾ, ਤੁਹਾਡਾ ਐਜ਼ ਏ ਹਿਊਮਨ ਬੀਇੰਗ ਵੀ ਮਾਣ ਸਤਿਕਾਰ ਹੋਣਾ ਚਾਹੀਦਾ। ਸਾਡਾ ਕੋਈ ਵੀ ਬੰਦਾ ਥਾਣਿਆਂ 'ਚ ਜਾਵੇ, ਸਾਡੇ ਦਫ਼ਤਰਾਂ 'ਚ ਆਵੇ, ਜੇ ਉਹ ਡਿਜ਼ਰਵ ਕਰਦਾ ਤਾਂ ਉਹਦਾ ਮਾਣ ਸਤਿਕਾਰ ਬਿਲਕੁਲ ਹੋਣਾ ਚਾਹੀਦਾ। ਮੈਂ ਤਾਂ ਬਿਲਕੁਲ ਇਸ ਗੱਲ ਦੇ ਹੱਕ 'ਚ ਹੈਗਾ ਔਰ ਮੈਂ ਇੰਸ਼ੋਰ ਵੀ ਕਰੂੰਗਾ। ਅੱਜ ਸਾਡੇ ਡੀਐਸਪੀ ਸਬ ਡਿਵੀਜ਼ਨ ਇੱਕੋ ਹੀ ਮੇਰੇ ਨਾਲ ਆ ਸਕੇ, ਕਿਉਂਕਿ ਮਾਣਯੋਗ ਸੀਐਮ ਸਾਹਿਬ ਦਾ ਇੱਕ ਪ੍ਰੋਗਰਾਮ ਸੀ ਸੰਗਰੂਰ 'ਚ ਅੱਜ, ਤੇ ਉਹਦੇ ਕਰਕੇ ਅਹਿਮਦਗੜ੍ਹ ਔਰ ਅਮਰਗੜ੍ਹ ਵਾਲੇ ਅਫਸਰਾਂ ਨੂੰ ਉੱਥੇ ਡਿਊਟੀ ਲਈ ਭੇਜਣਾ ਪਿਆ ਹੈ ਐਸਪੀ ਡੀ ਦੇ ਨਾਲ। ਨਹੀਂ ਤਾਂ ਅਸੀਂ ਸਾਰਿਆਂ ਨੇ ਇਕੱਠੇ ਆ ਜਾਣਾ ਸੀ ਔਰ ਸਾਰਿਆਂ ਦੇ ਨਾਲ ਹੀ ਰਾਬਤਾ ਹੋ ਜਾਣਾ ਸੀ, ਕਿਉਂਕਿ ਉਹ ਦੋਨੇ ਅਫਸਰ ਵੀ ਨਵੇਂ ਲੱਗੇ ਆ, ਉਹ ਤਾਂ ਹੁਣੇ ਹੀ ਲੱਗੇ ਨੇ, ਇਨਫੈਕਟ ਪੰਦਰਾਂ ਵੀਹ ਦਿਨ ਪਹਿਲਾਂ ਹੀ ਉਹਨਾਂ ਦੀਆਂ ਪੋਸਟਿੰਗਸ ਹੋਈਆਂ। ਬਟ ਇਹਨਾਂ ਦੋਨੇ ਹੀ ਜਗ੍ਹਾ ਵਾਲੇ ਅਫਸਰਾਂ ਨੂੰ ਵੀ ਮੈਂ ਜ਼ਰੂਰ ਅੱਜ ਹੀ ਕਹੂੰਗਾ ਬਈ ਉਹ ਵੀ ਤੁਹਾਨੂੰ ਆਪਦੇ ਆਪਦੇ ਜਿਹੜੇ ਤੁਹਾਡੇ ਚੋਂ ਬੰਦੇ ਉਸ ਏਰੀਏ 'ਚ ਰਿਪੋਰਟਿੰਗ ਕਰ ਰਹੇ ਆ, ਉਹਨਾਂ ਨੂੰ ਬੁਲਾ ਕੇ ਇੱਕੋ ਮੀਟਿੰਗ ਕਰ ਲੈਣਗੇ। ਔਰ ਤੁਹਾਡੇ ਨਾਲ ਮੀਟਿੰਗ ਕਰਨ ਦੇ ਵਿੱਚ ਸਾਡਾ ਫਾਇਦਾ ਆ, ਨੁਕਸਾਨ ਕੋਈ ਨਹੀਂ। ਫਾਇਦਾ ਇਨ ਦਾ ਸੈਂਸ ਵੀ ਤੁਸੀਂ ਦੱਸ ਕੇ ਹਟੇ ਸਾਰੇ ਜਾਣੇ ਵੀ ਅਸੀਂ ਨੁਮਾਇੰਦਗੀ ਕਰਦੇ ਹਾਂ ਕਿਸੇ ਨਾ ਕਿਸੇ ਅਦਾਰੇ ਦੀ। ਦੇਖੋ, ਜਿੱਦਾਂ ਸਾਡੇ ਪੁਲਿਸ 'ਚ ਸਾਰਾ ਕੁਝ ਠੀਕ ਨਹੀਂ ਹੈਗਾ, ਉੱਦਾਂ ਹੀ ਮੀਡੀਆ ਦੇ ਵਿੱਚ ਵੀ ਸਾਰਾ ਕੁਝ ਠੀਕ ਨਹੀਂ ਹੈਗਾ। ਬਲਕਿ ਸਾਨੂੰ ਇਹ ਗੱਲ ਮੰਨ ਕੇ ਚੱਲਣੀ ਚਾਹੀਦੀ ਹੈ ਵੀ ਜੇ ਆਪਾਂ ਆਪਣੇ ਆਪ ਨੂੰ ਇਹੀ ਕਰਨ ਤੇ ਜ਼ੋਰ ਲਾ ਦਈਏ ਵੀ ਨਹੀਂ ਮੈਂ ਨਾ ਮਾਨੂੰ, ਮੈਂ ਨਾ ਮਾਨੂੰ, ਵੀ ਮੈਂ ਹੀ ਠੀਕ ਹਾਂ, ਬਾਕੀ ਸਾਰਾ ਸਮਾਜ ਗਲਤ ਹੈਗਾ, ਤੇ ਉਹਦੇ ਲਈ ਫਿਰ ਇੱਕ ਪਲੇਟਫਾਰਮ ਬਣ ਜਾਂਦਾ ਵੀ ਡੀ ਪੀ ਆਰ ਓ ਕੌਣ ਆ, ਏ ਪੀ ਆਰ ਓ ਕੌਣ ਹੈ। ਸਾਡੇ ਨਾਲ ਜਿੰਨੀਆਂ ਵੀ ਗੌਰਮੈਂਟ ਆਰਗੇਨਾਈਜੇਸ਼ਨਸ ਹੈਗੀਆਂ, ਤੁਹਾਡੀ ਕੜੀ ਸਾਡੇ ਨਾਲ ਥਰੂ ਪੀ ਆਰ ਡਿਪਾਰਟਮੈਂਟ ਜੁੜਦੀ ਜੇ ਸਰਕਾਰੀ ਤੌਰ ਤੇ ਦੇਖਿਆ ਜਾਵੇ। ਬਟ ਮੈਂ ਇਹਨਾਂ ਬੰਦਿਸ਼ਾਂ 'ਚ ਨਹੀਂ ਪੈਂਦਾ ਵੀ ਏ ਪੀ ਆਰ ਓ, ਅੱਜ ਵੀ ਮੈਂ ਇਹਨਾਂ ਨੂੰ ਪੁੱਛ ਰਿਹਾ ਸੀ ਵੀ ਏ ਪੀ ਆਰ ਓ ਕਿੱਥੇ ਹੈਗਾ ਜਾਂ ਕੋਈ ਵੀ ਕਿੱਥੇ ਹੈਗਾ। ਜੇ ਮੈਂ ਵੈਸੇ ਕਿਸੇ ਪਿੰਡ 'ਚ ਮੀਟਿੰਗ ਕਰਨ ਜਾਣੀ ਹੈ ਵੀ ਮੈਨੂੰ ਨਸ਼ਿਆਂ ਬਾਰੇ ਦੱਸੋ ਜੀ ਤੁਹਾਡੇ ਕੀ ਹਾਲਾਤ ਹੈਗੇ ਆ, ਜੇ ਮੈਂ ਵੈਸੇ ਕਿਸੇ ਮੁਹੱਲੇ 'ਚ ਮੀਟਿੰਗ ਕਰਨ ਜਾਣੀ ਹੈ ਤਾਂ ਵੀ ਮੈਂ ਜਾਂਦਾ, ਉੱਥੇ ਮੇਰਾ ਕੋਈ ਪ੍ਰੋਟੋਕੋਲ ਨਹੀਂ ਹੈਗਾ ਵੀ ਉੱਥੇ ਮੇਰੀ ਕਿਸੇ ਨੇ ਮੀਟਿੰਗ ਕਰਾਉਣੀ ਹੈ। ਸੋ ਮੈਂ ਇੱਥੇ ਵੀ ਕੋਈ ਕਿਸੇ ਪ੍ਰੋਟੋਕੋਲ ਦੀ ਡਿਮਾਂਡ ਨਹੀਂ ਕਰਦਾ। ਔਰ ਜਿਹੜੀ ਤੁਸੀਂ ਗੱਲ ਕੀਤੀ ਹੈਗੀਆਂ ਛੋਟੀਆਂ ਛੋਟੀਆਂ ਤਿੰਨ ਚਾਰ ਗੱਲਾਂ ਆ, ਐਫ ਆਈ ਆਰ ਕਿਉਂ ਨਹੀਂ ਹੁੰਦੀ, ਉਹਦਾ ਇੱਕ ਰੀਜ਼ਨ ਆ ਵੀ ਇਹ ਡਿਸਟ੍ਰਿਕਟ ਹੁਣ ਬਣਿਆ ਥੋੜ੍ਹੇ ਚਿਰ ਤੋਂ, ਢਾਈ ਸਾਲ ਤੋਂ, ਇਹਦਾ ਜਿਹੜਾ ਸਿਸਟਮ ਹੈਗਾ ਉਹ ਥੋੜ੍ਹਾ ਜਿਹਾ ਸਾਨੂੰ ਬਾਕੀ ਪੰਜਾਬ ਤੋਂ ਪਿੱਛੇ ਚੱਲ ਰਿਹਾ ਵੀ ਸਾਡੀ ਫੋਰਸ ਬਹੁਤ ਘੱਟ ਹੈਗੀ ਆ, ਸਾਡੀ ਸਾਡਾ ਜ਼ਿਲ੍ਹਾ ਸਟੈਬਲਿਸ਼ ਨਹੀਂ ਹੈਗਾ, ਸਾਡੀ ਇੱਥੇ ਪੁਲਿਸ ਜਿਹੜੀ ਹੈਗੀ ਆ ਉਹਦੇ ਨੰਬਰ ਬਹੁਤ ਘੱਟ ਨੇ। ਸਾਡੀਆਂ ਬਹੁਤ ਟੀਥਿੰਗ ਪ੍ਰੋਬਲਮਸ ਹੈਗੀਆਂ ਜਿਨ੍ਹਾਂ ਨੂੰ ਮੈਂ ਕੋਸ਼ਿਸ਼ ਕੀਤੀ ਆ ਕੇ ਤਿੰਨ ਮਹੀਨਿਆਂ 'ਚ ਸੌਰਟ ਆਊਟ ਕਰਨ ਦੀ। ਔਰ ਮੈਨੂੰ ਬੜੀ ਖੁਸ਼ੀ ਹੈ ਤੁਹਾਡੇ ਨਾਲ ਸਾਂਝੇ ਕਰਦਿਆਂ ਨੂੰ ਵੀ ਤਕਰੀਬਨ ਨੱਬੇ ਪਰਸੈਂਟ ਪੁਲਿਸ ਰਿਲੇਟਡ ਜਿਹੜੀਆਂ ਗੱਲਾਂ ਸੀਗੀਆਂ ਉਹ ਅਸੀਂ ਸਾਰੀਆਂ ਹੀ ਮੈਂ ਇੱਕ ਦਿਨ ਜਾ ਕੇ ਡੀਜੀਪੀ ਸਾਹਿਬ ਤੋਂ ਪੂਰੀਆਂ ਕਰਵਾਇਆ ਸੀ।
ਸਾਡੇ ਥਾਣੇ ਬਣਨ ਵਾਲੇ ਸੀਗੇ, ਸਾਡੇ ਡੀਐਸਪੀਆਂ ਦੇ ਦਫ਼ਤਰ ਘਰ ਬਣਨ ਵਾਲੇ ਸੀ, ਸਾਡੇ ਕੋਲ ਪੁਲਿਸ ਲਾਈਨ ਨਹੀਂ ਸੀ। ਜਿੰਨੀਆਂ ਵੀ ਸਾਡੀਆਂ ਇਦਾਂ ਦੀਆਂ ਇਨਫਰਾਸਟ੍ਰਕਚਰ ਰਿਲੇਟਡ ਗੱਲਾਂ ਸੀਗੀਆਂ, ਉਹ ਸਾਡੀਆਂ ਪੂਰੀਆਂ ਹੋ ਗਈਆਂ। ਉਹਦੇ ਵਿੱਚ ਹੀ ਤੁਹਾਡੇ ਵਾਲੀ ਇਹ ਪ੍ਰੋਬਲਮ ਆਉਂਦੀ ਆ ਵੀ ਕੰਪਿਊਟਰ ਦਾ ਵੀ ਸਾਡਾ ਬੰਦੋਬਸਤ ਜਿਹੜਾ ਇੱਕ ਪ੍ਰੋਪਰ ਨਹੀਂ, ਤਾਂ ਜ਼ਿਲ੍ਹਿਆਂ ਦੇ ਵਿੱਚ ਇੱਕ ਐਸਟੈਬਲਿਸ਼ ਡਿਪਾਰਟਮੈਂਟ ਹੁੰਦਾ ਕੰਪਿਊਟਰ ਸੈੱਲ, ਜਿਹਦੇ ਨਾਲ ਆਨਲਾਈਨ ਸਾਡੀਆਂ ਐਫ ਆਈ ਆਰਸ ਲਗਾਤਾਰ ਨਜ਼ਰ ਆਉਂਦੀਆਂ ਰਹਿੰਦੀਆਂ। ਬਟ we will ensure ਵੀ ਆਪਣਾ ਵੀ ਇਹ ਵੀ ਅਸੀਂ ਫਟਾਫਟ ਇਹਨੂੰ ਕਰੀਏ। ਪਰ ਜਿਹੜਾ ਸਾਡਾ ਇਮੀਡੀਏਟ ਕਰਨ ਵਾਲਾ ਕੰਮ ਹੈਗਾ ਵੀ ਤੁਸੀਂ ਕਹਿੰਦੇ ਤੁਹਾਡੀ ਡਾਇਰੀ, ਸਾਡੀ ਕ੍ਰਾਈਮ ਡਾਇਰੀ ਸ਼ੇਅਰ ਨਹੀਂ ਹੁੰਦੀ ਜਾਂ ਸਾਡਾ ਕ੍ਰਾਈਮ ਤੁਹਾਡੇ ਨਾਲ ਸ਼ੇਅਰ ਨਹੀਂ ਹੁੰਦਾ, ਅਸੀਂ ਲੁਕੋ ਕੇ ਕੀ ਕਰਨਾ ਹੈਗਾ? ਤੁਹਾਨੂੰ ਵੈਸੇ ਪਤਾ ਲੱਗ ਜਾਂਦਾ। ਇਦਾਂ ਦਾ ਅੱਜ ਕੱਲ੍ਹ ਯੁੱਗ ਚੱਲ ਰਿਹਾ ਹੈਗਾ ਵੀ ਹਰੇਕ ਚੀਜ਼ ਦੀ ਉਸੇ ਵੇਲੇ ਹੁਣ ਤੁਸੀਂ ਮੈਨੂੰ ਲਾਈਵ ਦਿਖਾ ਸਕਦੇ ਹੋ। ਜੇ ਆਪਾਂ ਇੰਟਰੈਕਸ਼ਨ ਕਰ ਰਹੇ ਹੈਗੇ ਤੇ ਇਹ ਵੀ ਸਾਡੀ ਆਨਲਾਈਨ ਚੱਲ ਸਕਦੀ ਹੈਗੀ ਹੈ, ਤੇ ਇਹਦੇ ਵਿੱਚ ਅਸੀਂ ਕਿਹੜੀ ਚੀਜ਼ ਨੂੰ ਲੁਕੋ ਲੈਣਾ, ਜਾਂ ਸਾਡੀ ਮਨਸ਼ਾ ਵੀ ਕੋਈ ਨਹੀਂ ਤੁਹਾਡੇ ਤੋਂ ਲੁਕਾਉਣ ਦੀ। ਉਹ ਮੈਂ ਸਵੇਰ ਤੋਂ ਇੰਸ਼ੋਰ ਕਰੂੰਗਾ, ਸਾਡਾ ਜਿਹੜਾ ਵੀ ਸਟਾਫ ਇਹਨੂੰ ਡੀਲ ਕਰਦਾ ਹੈਗਾ। ਮੇਰਾ ਖਿਆਲ ਕੰਟਰੋਲ ਰੂਮ ਤੋਂ ਇਸ਼ੂ ਹੁੰਦੀ ਸੀ ਪਹਿਲਾਂ ਵੀ, ਹੁਣ ਵੀ ਮੈਂ ਇੰਸਪੈਕਟਰ ਸਾਹਿਬ ਨੂੰ ਅੱਜ ਹੀ ਕਹਿ ਦੂੰਗਾ, ਕੱਲ ਸਵੇਰ ਤੋਂ ਜਿਹੜਾ ਵੀ ਤੁਹਾਡਾ ਗਰੁੱਪ ਹੈ ਉਹ 'ਚ ਆ ਜਾਏਗੀ। ਬਟ ਸਾਡੀ ਵੀ ਪ੍ਰੋਬਲਮ ਆ ਵੀ ਤੁਹਾਡੇ ਤੱਕ ਰੀਚ ਕਰਨ ਲਈ ਸਾਡੇ ਕੋਲ ਵੀ ਲਿਮਟਿਡ ਸਾਧਨ ਹੈ। ਅੱਜ ਇਹਨੇ ਮੁੰਡੇ ਨੇ ਬੜਾ ਅੱਛਾ ਕੰਮ ਕੀਤਾ, ਪ੍ਰਧਾਨ ਸਾਹਿਬ ਨੇ ਸਾਨੂੰ ਬੁਲਾਇਆ ਇੱਥੇ ਔਰ ਸਾਨੂੰ ਪਤਾ ਲੱਗਾ ਵੀ ਐਡਾ ਲੰਬਾ ਚੌੜਾ ਭਾਈਚਾਰਾ ਜ਼ਿਲ੍ਹੇ 'ਚ ਮੌਜੂਦ ਆ ਔਰ ਸਾਨੂੰ ਪਤਾ ਹੀ ਨਹੀਂ ਹੈਗਾ ਇਸ ਗੱਲ ਦਾ। ਔਰ ਮੈਂ ਇਹਨਾਂ ਦੀ ਗੱਲ ਨੂੰ ਇੰਡੋਰਸ ਕਰ ਰਿਹਾ। ਪਲੀਜ਼ ਤੁਸੀਂ ਇੱਕ ਗਰੁੱਪ ਬਣਾਓ ਪ੍ਰਧਾਨ ਜੀ, ਉਹਦੇ ਵਿੱਚ ਸਾਨੂੰ ਉਹ ਗਰੁੱਪ ਦੱਸੋ। ਮੁੰਡਾ ਪਿੱਛੇ ਸਾਡਾ ਇੱਕ ਆ ਤੁਹਾਡੇ ਨੋਟ ਕਰ ਰਿਹਾ ਸੀ, ਇਹੀ ਸਾਡਾ ਸੋਸ਼ਲ ਮੀਡੀਆ ਹੈਂਡਲ ਕਰਦਾ ਹੈਗਾ। ਅਸੀਂ ਉਸ ਗਰੁੱਪ ਦੇ ਵਿੱਚ ਪਾਵਾਂਗੇ ਤੇ ਜਿਹੜੀ ਵੀ ਸਾਡੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨ ਵਾਲੀ ਹੈਗੀ ਆ, ਉਸ ਗਰੁੱਪ 'ਚ ਅਸੀਂ ਸ਼ੇਅਰ ਕਰ ਦਿਆਂਗੇ, ਉਹ ਸਾਰੇ ਤੱਕ ਪਹੁੰਚ ਜਾਇਆ ਕਰੇਗੀ। ਤੇ ਦੂਸਰੀਆਂ ਜਿਹੜੀਆਂ ਗੱਲਾਂ ਮਾਣ ਸਤਿਕਾਰ ਦਾ ਹੈਗਾ, ਦੇਖੋ ਮੈਂ ਤੁਹਾਨੂੰ ਇੱਕ ਆਪਣਾ ਜਾਤੀ ਜ਼ਿੰਦਗੀ ਦਾ ਤਜਰਬਾ ਦੱਸਦਾ। ਮਾਣ ਸਤਿਕਾਰ ਤਾਂ ਵੈਸੇ ਕਮਾਇਆ ਵੀ ਜਾਂਦਾ, ਮਤਲਬ ਕਿ ਇਹ ਆਟੋਮੈਟਿਕ ਨਹੀਂ ਮਿਲਦਾ, ਇਹਨੂੰ ਥੋੜਾ ਜਿਹਾ ਕਿਸੇ ਵੇਲੇ ਕਮਾਉਣਾ ਵੀ ਪੈਂਦਾ ਵੀ ਹਾਂ ਵੀ ਜੇ ਮੈਂ ਹੀ ਕਹਾਂ ਵੀ ਹਾਂ ਵੀ ਮੈਂ ਕਿੱਦਾਂ ਦਾ ਅਫਸਰ ਹੈਗਾ ਤਾਂ।
ਸਾਡੇ ਅੱਜ ਦੀ ਇਸ ਜ਼ਿਲ੍ਹਾ ਪ੍ਰੈਸ ਕਲੱਬ ਦੀ ਮੀਟਿੰਗ 'ਚ ਬਤੌਰ ਮੁੱਖ ਮਹਿਮਾਨ ਵਜੋਂ ਪਹੁੰਚੇ ਸਾਡੇ ਐਸਐਸਪੀ ਸਰਦਾਰ ਹਰਕਮਲਪ੍ਰੀਤ ਸਿੰਘ ਖੱਖ ਸਾਹਿਬ ਤੇ ਡੀਐਸਪੀ ਸਾਹਿਬ ਗੁਰਦੇਵ ਸਿੰਘ ਜੀ। ਮੈਂ ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਸਵਾਗਤ ਕਰਦਾ, ਜੀ ਆਇਆਂ ਕਹਿਣਾ ਕਿ ਉਹ ਸਾਡੇ ਛੋਟੇ ਜਿਹੇ ਸੱਦੇ ਤੇ ਇੱਥੇ ਪਹੁੰਚੇ ਨੇ। ਦੂਜੀ ਸਰ ਜਿਹੜੀ ਅ, ਗੱਲ ਹੈ, ਜਿਹੜੀ ਸਾਡੇ ਪੱਤਰਕਾਰ ਵਾਰ-ਵਾਰ ਕਹਿ ਰਹੇ ਨੇ, ਕਿਉਂਕਿ ਦੇਖੋ ਅ, ਅਸੀਂ ਕਵਰੇਜ ਕਰਦੇ ਹਾਂ, ਆਪਦਾ ਟਾਈਮ ਛੱਡਦੇ ਹਾਂ, ਕਾਰੋਬਾਰ ਛੱਡ ਕੇ ਉਹ ਕਰਦੇ ਹਾਂ। ਨਾ ਤਾਂ ਸਾਨੂੰ ਅਦਾਰੇ ਕੋਈ ਤਨਖਾਹਾਂ ਦਿੰਦੇ ਨੇ, ਅਸੀਂ ਸਾਰਾ ਕੁਛ ਆਪਦੇ ਖਰਚੇ ਤੇ ਕਰਦੇ। ਅਸੀਂ ਉਹਦੇ ਬਦਲੇ 'ਚ ਅਸੀਂ ਕੁਛ ਨਹੀਂ ਮੰਗਦੇ। ਅਸੀਂ ਇਹੀ ਕਹਿਣਾ ਵੀ ਸਾਨੂੰ ਜਿਹੜਾ ਹੈ ਦਫ਼ਤਰਾਂ 'ਚ ਹੈ, ਥਾਣਿਆਂ 'ਚ, ਜਿੱਥੇ ਵੀ ਹੈ, ਸਾਨੂੰ ਰਿਸਪੈਕਟ ਦਿੱਤੀ ਜਾਵੇ, ਕਿਉਂਕਿ ਕਈ ਵਾਰ ਕੀ ਹੁੰਦਾ ਜੀ ਕਿ ਕੋਈ ਕ੍ਰਿਮੀਨਲ ਬੰਦਾ ਅੰਦਰ ਬੈਠਾ ਹੁੰਦਾ ਤੇ ਸਾਡੇ ਬੰਦੇ ਬਾਹਰ ਖੜੇ ਹੁੰਦੇ ਨੇ।
ਉਹ ਜਾਣੀ ਕਿ ਇੱਦਾਂ ਦੀ ਕਈ ਵਾਰ ਗੱਲਾਂ ਹੋ ਚੁੱਕੀਆਂ ਸੀਗੀਆਂ ਪਹਿਲਾਂ ਵੀ, ਅਤੇ ਉਸ ਲਈ ਜਿਹੜਾ ਹੈਗਾ ਉਹ ਸਤਿਕਾਰ ਦੀ ਮੰਗ ਕਰਦੇ ਆ। ਅਤੇ ਦੂਜਾ ਸਰ, ਜਿਹੜੀ ਡਿਮਾਂਡ ਆ ਸਾਡੀ ਇੱਕ, ਪਹਿਲਾਂ ਤੁਹਾਡੇ ਆਉਣ ਤੋਂ ਪਹਿਲਾਂ ਜਿਹੜਾ ਹੈਗਾ ਡੇਲੀ ਦੀ ਡੇਲੀ ਕ੍ਰਾਈਮ ਰਿਪੋਰਟ ਜਿਹੜੀ ਹੈਗੀ ਗਰੁੱਪ 'ਚ ਪੈਂਦੀ ਸੀਗੀ। ਉਹਦੇ ਨਾਲ ਜਿਹੜੀ ਛੋਟੀ ਤੋਂ ਛੋਟੀ ਕਵਰੇਜ ਹੁੰਦੀ, ਚਾਹੇ ਕੋਈ ਜੂਏ ਸੱਟੇ ਵਾਲੀ ਹੈ, ਚਾਹੇ ਜੋ ਵੀ ਹੈ, ਉਹ ਜਿਹੜਾ ਹੈਗਾ ਅਸੀਂ ਉਹਦੇ 'ਚੋਂ ਚੱਕ ਕੇ ਜਿਹਨੇ ਲਾਉਣੀ ਹੁੰਦੀ ਸੀ, ਅਸੀਂ ਸਾਰੇ ਆਪ ਆਪਦੇ ਜਿਹੜਾ ਹੈਗਾ ਅਖਬਾਰਾਂ 'ਚ ਕਵਰੇਜ ਕਰ ਲੈਂਦੇ ਸੀਗੇ। ਉਹ ਹੁਣ ਜਿਹੜਾ ਹੈਗਾ ਕਈ ਮਹੀਨਿਆਂ ਤੋਂ ਬੰਦ ਹੈ ਕਿ ਉਹ ਡੇਲੀ ਕ੍ਰਾਈਮ ਰਿਪੋਰਟ ਨਹੀਂ ਆ ਰਹੀ। ਅਤੇ ਦੂਜਾ ਸਰ, ਜਿਵੇਂ ਅਸੀਂ ਕਹਿਣਾ ਕਿ ਪ੍ਰੈਸ ਨੋਟ ਆ ਜਾਂਦਾ ਹੈ ਜਾਂ ਕੋਈ ਹੋਰ ਖਬਰ ਜਿਹੜੀ ਸਾਨੂੰ ਪਤਾ ਲੱਗਦੀ ਹੈ, ਲੇਕਿਨ ਉਹਦੇ 'ਚ ਅਸੀਂ ਜਿਹੜਾ ਵਰਸ਼ਨ ਲੈਣਾ ਹੁੰਦਾ, ਸਾਨੂੰ ਉੱਥੇ ਐਂ ਨਹੀਂ ਪਤਾ ਲੱਗਦਾ ਅਸੀਂ ਵਰਸ਼ਨ ਕਿਹਦਾ ਲਈਏ। ਤਾਂ ਸਾਡੀ ਜਿਹੜੀ ਮੰਗ ਹੈ ਕਿ ਕੋਈ ਨੋਡਲ ਅਫਸਰ ਨਿਯੁਕਤ ਕੀਤਾ ਜਾਵੇ ਵੀ ਤਾਂ ਕਿ ਜੇ ਕੋਈ ਪ੍ਰੈਸ ਨੋਟ ਜੋ ਵੀ ਹੈ, ਅਸੀਂ ਉਹਨਾਂ ਨਾਲ ਜਿਹੜਾ ਹੈ ਕਨਫਰਮ ਕਰ ਸਕੀਏ ਕਿ ਖਬਰ ਦੇ ਵਿੱਚ ਕਈ ਵਾਰੀ ਕੋਈ ਗਲਤੀ ਹੁੰਦੀ ਹੈ। ਜਿਵੇਂ ਪਹਿਲਾਂ ਇੱਕ ਪ੍ਰੈਸ ਨੋਟ ਆਇਆ ਸੀਗਾ, ਆਪਣੇ ਚੋਰੀ ਵਾਲੇ ਸੀਗੇ, ਉਹਦੇ ਜਿਹੜਾ ਮੁਲਜ਼ਮ ਸੀਗਾ ਉਹਦਾ ਮੁਹੰਮਦ ਵਜੋਂ ਸ਼ਨਾਖਤ ਲਿਖਿਆ ਹੋਇਆ ਸੀ, ਲੇਕਿਨ ਉਹ ਹੈ ਸੀ ਮੁਹੰਮਦ ਮੁਦੱਸਰ। ਉਹਦੇ 'ਚ ਜਿਹੜਾ ਹੈਗਾ ਕਿ ਸੱਟ ਮੁਦੱਸਰ ਹੈ। ਸੋ ਇਸ ਲਈ ਅਸੀਂ ਕਹਿਣਾ ਕਿ ਕੋਈ ਨੋਡਲ ਅਫਸਰ ਨਿਯੁਕਤ ਕੀਤਾ ਜਾਵੇ ਤਾਂ ਕਿ ਜਿਹੜਾ ਹੈਗਾ ਅਸੀਂ ਉਹਨਾਂ ਨਾਲ ਇਹ ਕਨਫਰਮ ਕਰ ਸਕੀਏ। ਇੱਕ ਸਰ ਇਹ ਸੀ ਆ ਕਿਹੜੇ ਸਾਥੀ ਵੀਡੀਓ ਦੀ ਗੱਲ ਕਰਦੇ ਨੇ ਕਿ ਕਈ ਵਾਰ ਕੀ ਹੁੰਦਾ ਕਿ ਕੋਈ ਇੱਕ ਦੋ ਪੱਤਰਕਾਰ ਜਿਹੜਾ ਹੈਗਾ ਉਹ ਸਾਰਾ ਦਿਨ ਉੱਥੇ ਹੀ ਰਹਿੰਦੇ ਨੇ, ਦਫ਼ਤਰਾਂ 'ਚ ਫਿਰਦੇ ਰਹਿੰਦੇ ਨੇ। ਉਹ ਜਿਹੜਾ ਹੈਗਾ ਵੀਡੀਓ ਲੈ ਕੇ ਉਹ ਚਲਾ ਦਿੰਦੇ ਨੇ, ਲੇਕਿਨ ਬਾਕੀ ਦੇ ਦਫ਼ਤਰਾਂ 'ਚ ਫੋਨ ਆਉਣ ਲੱਗ ਜਾਂਦੇ ਨੇ ਕਿ ਤੁਸੀਂ ਨਹੀਂ ਭੇਜੀ ਹੈਗੀ। ਸੋ ਅਸੀਂ ਕਹਿਣਾ ਵੀ ਜੇ ਕੋਈ ਇੱਦਾਂ ਦੀ ਵੀਡੀਓ ਜਾਂ ਪ੍ਰੈਸ ਰਿਲੀਜ਼ ਕਰੀ ਜਾਂਦੀ ਤਾਂ ਉਹ ਸਾਰਿਆਂ ਨੂੰ ਭੇਜ ਦਿੱਤੀ ਜਾਵੇ। ਅਸੀਂ ਆਪਣਾ ਇੱਕ ਪੂਰੇ ਜ਼ਿਲ੍ਹੇ, ਯਾਨੀ ਕਿ ਅਸੀਂ ਮਲੇਰਕੋਟਲੇ ਦਾ ਇੱਕ ਗਰੁੱਪ ਬਣਾ ਕੇ ਦੇ ਦੇਣਾ ਜਿਹਦੇ 'ਚ ਟੋਟਲੀ ਸਾਰੇ ਪੱਤਰਕਾਰ ਹੋਣਗੇ, ਚਾਹੇ ਉਹ ਕੋਈ ਵੀ ਹੈ। ਉਹ ਅਸੀਂ ਉਹਦੇ 'ਚ ਜਿਹੜਾ ਹੈਗਾ ਪ੍ਰੈਸ ਨੂੰ ਪਾ ਦਿੱਤਾ ਜਾਵੇ ਤਾਂ ਕਿ ਉਹ ਸਾਰਿਆਂ ਨੂੰ ਪਤਾ ਲੱਗ ਜੂ। ਸਾਨੂੰ ਕੋਈ ਕਨਫਰਮ ਕਰਨਾ, ਅਸੀਂ ਨੋਡਲ ਅਫਸਰ ਨਾਲ ਗੱਲ ਕਰ ਲਾਂਗੇ। ਅਤੇ ਦੂ ਜਿਹੜੀ ਦੂ ਚੌਥੀ ਮੰਗ ਸੀ ਸਰ, ਐਫ ਆਈ ਆਰ the we download ਨਹੀਂ ਹੁੰਦੀ ਹੈ। ਉਹ ਬਾਕੀ ਸਾਰੇ ਜ਼ਿਲ੍ਹਿਆਂ 'ਚ ਹੁੰਦੀ ਹੈ ਡਾਊਨਲੋਡ, ਲੇਕਿਨ ਆਪਣੇ ਇੱਥੇ ਪਤਾ ਨਹੀਂ ਕੀ ਪ੍ਰੋਬਲਮ ਹੈ ਕਿ ਇੱਥੇ ਡਾਊਨਲੋਡ ਨਹੀਂ ਹੋ ਰਹੀ। ਸੋ ਸਾਡੀਆਂ ਇਹ ਮੰਗਾਂ ਨੇ ਕਿ ਜਿਹੜੀਆਂ ਇਹਨਾਂ ਵੱਲੋਂ ਜਿਹੜਾ।
ਜਾਣਦੇ ਹਾਂ। ਤਾਂ ਮਤਲਬ ਇਹ ਹੈ, ਕੁਛ ਥੋੜ੍ਹਾ ਬਹੁਤ ਪੱਤਰਕਾਰਾਂ ਲਈ ਇੱਦਾਂ ਦਾ ਹੋਣਾ ਚਾਹੀਦਾ ਕਿ ਜਦੋਂ ਕਾਰਡ ਅੰਦਰ ਚਲਿਆ ਗਿਆ ਤਾਂ ਉਹਨੂੰ ਪ੍ਰੈਫਰੈਂਸ ਤਾਂ ਮੇਰੇ ਖਿਆਲ 'ਚ ਦੇਣੀ ਬਣਦੀ ਹੈ। ਤਾਂ ਹੋਰ ਬਹੁਤ ਸਾਰੀਆਂ ਮੁਸ਼ਕਲਾਂ ਨੇ, ਜਿਸ ਤਰ੍ਹਾਂ ਲੋਕਾਂ ਨੂੰ ਇਹ ਹੈ ਕਿ ਸਰ ਨੇ ਪਿੱਛੇ ਜਿਹੇ ਜਿਹੜੀਆਂ ਉਹ ਸ਼ਹਿਰ ਦੇ ਵਿੱਚ ਗੱਡੀਆਂ ਚਲਾਈਆਂ ਸੀਗੀਆਂ, ਮੋਟਰਸਾਈਕਲ ਵੀ ਛੱਡੇ ਸੀਗੇ ਕਿ ਇਹਨਾਂ ਨੂੰ ਤੁਸੀਂ ਫੋਨ ਕਰ ਸਕਦੇ ਹੋ ਟ੍ਰੈਫਿਕ ਦੇ ਵਿੱਚ ਵਿਘਨ ਹੈ ਜਾਂ ਹੋਰ ਕ੍ਰਾਈਮ ਰੇਟ ਘਟਾਉਣ ਵਾਸਤੇ। ਲੇਕਿਨ ਅਕਸਰ ਇਹ ਹੈ ਵੀ ਉਹ ਚ ਹਰ ਇੱਕ ਚੌਂਕ ਦੇ ਵਿੱਚ ਖੜ੍ਹ ਕੇ ਅਲੱਗ-ਅਲੱਗ ਨੇ। ਸਰ, ਜਿੱਥੇ ਤੱਕ ਜ਼ਿਲ੍ਹਾ ਪ੍ਰੈਸ ਕਲੱਬ ਦਾ ਤਾਲੁਕ ਹੈ, ਦੋ ਸਾਲ ਪਹਿਲਾਂ ਦੋ ਹਜ਼ਾਰ ਬਾਈ ਅਗਸਤ ਮਹੀਨੇ ਦੇ ਵਿੱਚ ਇਹ ਹੋਂਦ ਦੇ ਵਿੱਚ ਆਇਆ ਸੀਗਾ ਜ਼ਿਲ੍ਹਾ ਬਣਨ ਤੋਂ ਬਾਅਦ, ਤੇ ਸਾਡੇ ਪ੍ਰਧਾਨ ਸ਼ਾਬੂਦੀਨ ਜੀ ਜਦ ਤੋਂ ਹੀ ਚੱਲੇ ਆ ਰਹੇ ਨੇ ਤੇ ਬਹੁਤ ਵਧੀਆ ਤਰੀਕੇ ਦੇ ਨਾਲ ਇਹਨਾਂ ਦੀ ਅਗਵਾਈ ਦੇ ਵਿੱਚ ਹੈ ਜਿਹੜਾ ਉਹਨਾਂ ਦੇ ਸਾਥੀ ਜਿਹੜੇ ਬੈਠੇ ਨੇ ਅਲੱਗ-ਅਲੱਗ ਜਗ੍ਹਾ ਤੋਂ, ਮਾਲੇਰਕੋਟਲਾ, ਅਮਦ ਅਮਰਗੜ੍ਹ, ਅਹਿਮਦਗੜ੍ਹ, ਸਨੌਰ ਵਗੈਰਾ ਤੋਂ ਇੱਥੇ ਪਹੁੰਚੇ ਹੋਏ ਨੇ ਤੇ ਹੋਰ ਵੀ ਜਿਸ ਤਰ੍ਹਾਂ ਕੁੱਪ ਵਗੈਰਾ ਉੱਥੋਂ।
ਸਾਡੇ ਮਾਨਯੋਗ ਐਸਐਸਪੀ ਸਾਹਿਬ ਹਰਕਮਲਪ੍ਰੀਤ ਸਿੰਘ ਕੱਕ ਤੇ ਡੀਐਸਪੀ ਗੁਰਦੇਵ ਸਿੰਘ ਜੀ, ਆਏ ਨੇ, ਇਹਨਾਂ ਨੂੰ ਸਭ ਤੋਂ ਪਹਿਲਾਂ ਤਾਂ welcome ਕਰਦੇ ਹਾਂ ਕਿ ਇਹਨਾਂ ਨੇ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ ਤੇ ਸਾਡੇ ਆਪਣੇ ਸੁਝਾਅ ਸੁਣਨ ਲਈ, ਸਾਡੀ ਆਪਣੀਆਂ ਮੁਸ਼ਕਲਾਂ ਸਮਝਣ ਲਈ ਸਾਨੂੰ ਸਮਾਂ ਦਿੱਤਾ ਹੈ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਐਸਐਸਪੀ ਸਾਹਿਬ, ਪੱਤਰਕਾਰ ਜਿਹੜਾ ਹੈ ਉਹਨੂੰ ਜਦੋਂ ਨਾ ਸਾਨੂੰ ਜਿਹੜੀ ਕ੍ਰਾਈਮ ਰਿਪੋਰਟ ਆਉਂਦੀ ਸੀ, ਨਾ ਉਹ ਸਾਨੂੰ ਪਤਾ ਲੱਗਦਾ ਕਿੱਥੇ। ਇਹ ਸਾਨੂੰ ਦੋ ਚੀਜ਼ਾਂ ਅਵੇਲੇਬਲ ਜ਼ਰੂਰ ਕਰਾਈਆਂ ਜਾਣ ਤਾਂ ਜੋ ਜਿਹੜਾ ਅਸੀਂ ਸਹੀ ਰਸਤਾ।
ਸਾਡੇ ਮਾਨਯੋਗ ਜ਼ਿਲ੍ਹਾ ਪੁਲਿਸ ਮੁਖੀ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਇੱਥੇ ਪਹੁੰਚਣ ਤੇ ਹਾਰਦਿਕ ਸਵਾਗਤ ਕਰਦੇ ਹਾਂ ਸਮੁੱਚੇ ਮਾਲੇਰਕੋਟਲਾ ਡਿਸਟ੍ਰਿਕਟ ਪ੍ਰੈਸ ਕਲੱਬ ਵੱਲੋਂ। ਸੋ ਸਰ, ਅੱਜ ਦਾ ਜਿਹੜਾ ਮੀਟਿੰਗ ਬੁਲਾਉਣ ਦਾ ਮਕਸਦ ਆ, ਇੱਕ ਤਾਂ ਇਹ ਸੀਗਾ ਕਿ ਤੁਹਾਡੇ ਨਾਲ ਅਸੀਂ ਰੂਬਰੂ ਹੋ ਸਕੀਏ, ਦੂਸਰਾ ਕੋਈ ਪੱਤਰਕਾਰਾਂ ਦੀਆਂ ਸਮੱਸਿਆਵਾਂ ਨੇ ਸਰ, ਉਹ ਤੁਹਾਡੇ ਰੂਬਰੂ ਕਰਨਾ ਚਾਹੁੰਦੇ ਆ। ਜਿਸ ਤਰ੍ਹਾਂ ਕਿ ਅਕਸਰ ਕਿਹਾ ਜਾਂਦਾ ਕਿ ਜੇ ਤਿੰਨ ਪੱਪੇ ਇਕੱਠੇ ਹੋ ਜਾਣ ਤਾਂ ਇੱਕ ਵਧੀਆ ਸਮਾਜ ਦੀ ਸਿਰਜਣਾ ਕੀਤੀ ਜਾ ਜਾ ਸਕਦੀ ਹੈ, ਜਿਹਦੇ ਵਿੱਚ ਪੁਲਿਸ ਆ ਜੀ, ਪ੍ਰੈਸ ਆ ਤੇ ਪਬਲਿਕ ਆ। ਸੋ ਆਪਣਾ ਸਾਰਿਆਂ ਦਾ ਮਕਸਦ ਇੱਕੋ ਆ ਕਿ ਅਸੀਂ ਇੱਕ ਵਧੀਆ ਸਮਾਜ ਦੀ ਸਿਰਜਣਾ ਕਰੀਏ। ਸੋ ਉਹ ਤਾਂ ਹੋਊ ਜੇ ਸਾਡਾ ਤਾਲਮੇਲ ਬਣਿਆ ਰਹੂਗਾ ਇੱਕ ਦੂਜੇ ਦੇ ਨਾਲ। ਸੋ ਉਸੇ ਤਾਲਮੇਲ ਨੂੰ ਬਰਕਰਾਰ ਰੱਖਣ ਦੇ ਲਈ ਤੁਹਾਡੇ ਨਾਲ ਅਸੀਂ ਆਪਣੀਆਂ ਸਮੱਸਿਆ
ਤੁਹਾਡਾ ਇਸ ਮੀਟਿੰਗ ਵਿੱਚ ਪਹੁੰਚਣ ਤੇ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ।
ਥੋੜਾ ਜਿਹਾ ਜੀ ਤੁਸੀਂ ਐਡਜਸਟਮੈਂਟ ਕਰ ਲਓ।
ਪੱਤਰਕਾਰ ਭਾਈਚਾਰੇ ਵੱਲੋਂ ਇੱਕ ਦੋ ਜਿਹੜੇ ਤੁਹਾਡੇ ਨਾਲ ਗੱਲਾਂ ਸਰ ਸ਼ੇਅਰ ਕਰਨੀਆਂ ਚਾਹੁੰਦਾ ਵੀ ਜਦੋਂ ਵੀ, ਕਿਉਂਕਿ ਜਿਹੜੀ ਪ੍ਰਿੰਟ ਦੀ ਨਿਊਜ਼ ਹੈ ਉਹਦੇ ਵਿੱਚ ਬਹੁਤੀ ਦਿੱਕਤ ਨਹੀਂ ਆਉਂਦੀ, ਜਿਹੜੀ ਇਲੈਕਟ੍ਰੋਨਿਕਸ ਦੀ ਨਿਊਜ਼ ਹੈ ਉਹਦੇ ਲਈ ਬਹੁਤ ਜ਼ਿਆਦਾ ਪੱਤਰਕਾਰਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਜਿਵੇਂ ਕਿ ਕੋਈ ਨਿਊਜ਼ ਸਾਡੇ ਸਾਹਮਣੇ ਆ ਜਾਂਦੀ ਹੈ ਇੱਕ ਪੱਤਰਕਾਰ ਦੇ ਸਾਹਮਣੇ, ਉਹਦੇ ਵਿੱਚ ਪੁਲਿਸ ਪ੍ਰਸ਼ਾਸਨ ਦਾ ਜਿਹੜਾ ਪੱਖ ਆ ਪਾਉਣਾ ਬਹੁਤ ਜ਼ਰੂਰੀ ਹੋ ਜਾਂਦਾ। ਉਹਦੇ ਉਸ ਸੰਬੰਧ ਦੇ ਵਿੱਚ ਹੁਣ ਤੋਂ ਪਹਿਲਾਂ ਜਿੰਨੇ ਵੀ ਮਾਨਯੋਗ ਐਸ ਐਸ ਪੀ ਸਾਹਿਬ ਆਏ ਨੇ, ਉਹਨਾਂ ਦੇ ਦਰ ਕਾਰਜਕਾਲ ਦੇ ਦੌਰਾਨ ਜਿਹੜਾ ਪੁ ਮੀਡੀਆ ਨੂੰ ਆਪਣਾ ਪੱਖ, ਪੁਲਿਸ ਦਾ ਪੱਖ ਦੇਣ ਲਈ ਐਸ ਐਚ ਓ ਸਾਹਿਬ, ਜੇ ਐਸ ਐਚ ਓ ਸਾਹਿਬ ਕਿ ਕਿਸੇ ਕਾਰਨ ਨਹੀਂ ਅਵੇਲੇਬਲ ਤਾਂ ਜਿਹੜੇ ਸਰਕਲ ਡੀ ਐਸ ਪੀ ਨੇ ਉਸ ਹਲਕੇ ਦੇ, ਉਹ ਅਧਿਕਾਰਤ ਹੁੰਦੇ ਸੀਗੇ ਮੀਡੀਆ ਨੂੰ ਪੱਖ ਦੇਣ ਲਈ।
Welcome. ਅਤੇ ਸਰ, ਪਹਿਲਾਂ ਤਾਂ ਤੁਹਾਡਾ ਬਹੁਤ ਧੰਨਵਾਦ। ਇੱਕ ਹੋਰ ਜਿਹੜਾ ਅਹਿਮਦਗੜ੍ਹ ਦੇ ਵਿੱਚ ਸਾਡੀ ਟਰੈਫਿਕ ਸਮੱਸਿਆ ਸੀ ਜਿਹੜੀ, ਪਹਿਲਾਂ ਨਾਲੋਂ ਬਹੁਤ ਹੀ ਬਿਹਤਰ ਆ, ਅਤੇ ਕੁਛ ਕੁ ਸਮੱਸਿਆਵਾਂ ਜਿਹੜੀਆਂ ਹੈਗੀਆਂ ਨੇ ਕਿਤੇ ਨਾ ਕਿਤੇ ਮਤਲਬ ਫਿਰ ਵੀ ਜਾਣੀ ਕਾਫੀ ਹੱਦ ਤੱਕ ਕੰਟਰੋਲ ਹੋ ਚੁੱਕੀ ਆ। ਅਤੇ ਦੂਸਰੀ ਗੱਲ ਸਰ, ਸਾਡੇ ਹੋਰ ਜਿਵੇਂ ਜਿਵੇਂ ਕੋਈ ਨਵਾਂ ਅਫਸਰ ਆਉਂਦਾ, ਜਿਵੇਂ ਹੁਣ ਡਿਪਟੀ ਸਾਹਿਬ ਨੇ ਉੱਥੇ ਜੁਆਇਨ ਕਰਿਆ ਜੀ, ਅਤੇ ਪ੍ਰੈਸ ਨਾਲ ਸਾਡੇ ਨਾਲ ਮੀਟਿੰਗ ਨਹੀਂ ਕਰਾਈ ਜਾਂਦੀ, ਕੋਈ ਨਾ ਚਾਹ ਮਿਲਣੀ, ਕੋਈ ਅਫਸਰ ਆਉਂਦਾ, ਕੋਈ ਵੀ ਆਉਂਦਾ, ਉਹ ਸਾਡੇ ਨਾਲ ਕੋਈ ਪ੍ਰੈਸ ਨਾਲ ਕੋਈ ਮੀਟਿੰਗ ਨਹੀਂ ਕਰੀ ਜਾਂਦੀ। ਇੱਕ ਇਹ ਸਮੱਸਿਆ ਜੀ ਸਾਡੀ। ਅਤੇ ਬਾਕੀ ਸਾਡਾ ਕੋਆਪਰੇਟ ਆ ਜੀ ਪੂਰਾ, ਤਕਰੀਬਨ ਸਾਡਾ ਸ਼ਹਿਰ ਆ ਜਿਹੜਾ ਅਹਿਮਦਗੜ੍ਹ ਸ਼ਾਂਤੀਪੂਰਵਕ ਆ। ਸਾਹਿਬ ਤਾਂ ਪਹਿਲਾਂ ਰਹਿ ਕੇ ਗਏ ਨੇ ਸ਼ਾਇਦ, ਜੇ ਮੇਰੇ ਮੈਂ ਥੋੜ੍ਹਾ ਜਿਹਾ ਭੁੱਲਦਾ ਹਾਂ ਤਾਂ ਸ਼ਾਇਦ ਤੁਸੀਂ ਇੱਥੋਂ ਪ੍ਰਮੋਟ ਵੀ ਹੋਏ ਸੀ ਇੱਥੋਂ ਹੀ ਅਹਿਮਦਗੜ੍ਹ ਤੋਂ। ਹਾਂਜੀ ਹਾਂਜੀ। ਅਤੇ ਬਾਕੀ ਸਾਡੇ ਸਾਥੀਆਂ ਦੀਆਂ ਸਮੱਸਿਆਵਾਂ ਤੁਸੀਂ ਸੁਣ ਹੀ ਲਈਆਂ ਨੇ ਸਰ।
ਪੁਲਿਸ, ਪ੍ਰੈਸ ਅਤੇ ਪਬਲਿਕ, ਇਹ ਤਿੰਨੇ ਇੱਕੋ ਜਾਪਦੇ ਨੇ, ਪਰ ਆਮ ਲੋਕਾਂ ਨੂੰ ਲੱਗਦਾ ਵੀ ਇਹ ਵੱਖ ਵੱਖ ਨੇ, ਕਿਉਂਕਿ ਪੁਲਿਸ ਦੇ ਨਾਲ ਪ੍ਰੈਸ ਦਾ ਬਹੁਤ ਗੂੜ੍ਹਾ ਨਾਤਾ। ਅਸੀਂ ਬੜੀ ਨਿਡਰਤਾ ਦੇ ਨਾਲ ਅਤੇ ਕਹਿ ਲਈਏ ਵੀ ਪ੍ਰਸ਼ਾਸਨ ਦੇ ਸਾਨੂੰ ਇਹ ਹੁੰਦਾ।